ਆਹ ਖੰਭੇ ਤੋਂ ਲੈ ਕੇ ਉਹ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਨਾ ਜੀ, ਇਹ ਸਾਰੀ ਪਿੰਡ ਦੀ ਹੈ ਜੀ।
ਇੰਨੀ ਜ਼ਮੀਨ?
ਤੇ ਉਹ ਟਾਹਲੀ ਤੋਂ ਉਰਾਂ ਉਰਾਂ ਜਿਹੜੀ ਹੈ, ਇਹ ਪਹਿਲਾਂ ਤਾਂ ਸਰਪੰਚ ਸਾਹਿਬ ਦੀ ਸੀ, ਪਰ ਹੁਣ ਮਾਨ ਸਾਹਿਬ ਦੀ ਹੋ ਗਈ।
ਅੱਛਾ। ਤਾਂ ਮੁੰਡੇ ਦਾ ਗੋਤ ਮਾਨ ਹੈ?
ਨਹੀਂ ਜੀ, ਉਹ ਤਾਂ ਬੇਈਮਾਨ ਹੈ। ਭਗਵੰਤ ਮਾਨ, ਭਗਵੰਤ ਮਾਨ ਦੀ ਹੈ ਜੀ।
ਪਰ ਉਹਦਾ ਪਿੰਡ ਸਤੌਜ ਨਹੀਂ?
ਉਹਨਾਂ ਦਾ ਪਿੰਡ ਤਾਂ ਸਤੌਜ ਹੈ ਜੀ, ਪਰ ਜਦੋਂ ਦੀ ਸਰਕਾਰ ਬਣੀ, ਉਹਨਾਂ ਦੀ ਤਾਂ ਮੌਜ ਹੈ ਜੀ। ਮਤਲਬ ਪੰਚਾਇਤ ਵਾਲਿਆਂ ਨੇ ਜ਼ਮੀਨ ਦੱਬੀ ਹੋਈ ਸੀ, ਸਰਕਾਰ ਨੇ ਆ ਕੇ ਛੁਡਾ ਲਈ।
ਉਹ ਚੱਲ ਛੱਡ, ਤੂੰ ਮੈਨੂੰ ਐਂ ਦੱਸ, ਮੁੰਡੇ ਦੀ ਜ਼ਮੀਨ ਕਿੰਨੀ ਹੈ ਤੇ ਕਿੱਥੇ ਹੈ?
ਉਹ ਮੁੰਡੇ ਨੂੰ ਤਾਂ ਜੀ 25 ਕਿੱਲੇ ਆਉਂਦੇ ਆ ਤੇ ਜ਼ਮੀਨ ਪਿੰਡ ਦੇ ਦੂਜੇ ਪਾਸੇ।
ਫਿਰ ਇੱਥੇ ਕੀ ਦਿਖਾਉਣ ਆਇਆ?
ਘਰ। ਉਹ ਦੇਖੋ ਜੀ, ਕੱਲਾ ਕੱਲਾ ਮੁੰਡਾ ਹੈ, ਮੰਮੀ ਹਾਊਸ ਵਾਈਫ ਤੇ ਡੈਡੀ ਜੀ ਦਾ ਜੱਦੀ ਅੜਤ ਦਾ ਕੰਮ ਹੈ ਜੀ। ਆ ਲੋੜ ਪੈਣ ਤੇ ਹਰ ਇੱਕ ਦੀ ਮਦਦ ਕਰਦੇ ਆ। ਆ ਪਿੱਛੇ ਜਿਹੇ ਮੈਨੂੰ 35 ਲੱਖ ਦੀ ਲੋੜ ਪੈ ਗਈ।
35 ਲੱਖ?
ਬਾਹਰ ਚੱਲਿਆ ਨਾ ਜੀ, ਬਸ ਜੀ, ਕੁਛ ਨਹੀਂ ਪੁੱਛਿਆ, ਬਿਨਾਂ ਕੋਈ ਸਵਾਲ ਜਵਾਬ ਕੀਤੇ ਸਿੱਧਾ 35 ਲੱਖ ਮੇਰੇ